ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈ। ਸਾਰੀਆਂ ਭੈਣਾਂ ਪੇਕਿਆਂ ਨੂੰ ਜਾਂਦੀਆਂ ਹਨ। ਲੋ ਜੀ, ਇਸੇ ਪਰਪਸ ਦੇ ਨਾਲ ਮੈਂ ਇੱਕ ਗੀਤ ਲੈ ਕੇ ਹਾਜ਼ਰ ਹੋਈ ਹਾਂ ਜੀ। ਲੋ, ਉਮੀਦ ਕਰਦੀ ਹਾਂ ਗੀਤ ਤੁਹਾਨੂੰ ਪਸੰਦ ਆਏਗਾ। ਲੋ ਜੀ, ਮੈਂ ਸ਼ੁਰੂ ਕਰਦੀ ਹਾਂ ਜੀ ਗੀਤ।
ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਹੋ ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਵੀਰਾਂ ਨਾਲ ਪੇਕਿਆਂ ਦੇ, ਹੋ ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ। ਹੋ ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ। ਉਹ ਖੁਸ਼ੀ ਰਹੇ ਨਾ ਟਿਕਾਣੇ ਨੀ, ਉਹ ਖੁਸ਼ੀ ਰਹੇ ਨਾ ਟਿਕਾਣੇ ਨੀ, ਜੇ ਵੀਰ ਪੁੱਛ ਨੀ ਲਵੇ ਕਦੋਂ ਆਉਣਾ ਤੂੰ ਭੈਣੇ ਨੀ। ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਹੋ ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ। ਜਿਹੜਾ ਵੀਰ ਭੈਣ ਨੂੰ ਨਾ ਸਮਝੇ ਭਾਰ, ਜਿਹੜਾ ਵੀਰ ਭੈਣ ਨੂੰ ਨਾ ਸਮਝੇ ਭਾਰ, ਉਸ ਵੀਰ ਤੋਂ ਮੈਂ ਵਾਰੋ ਵਾਰ ਬਲਿਹਾਰ, ਉਸ ਵੀਰ ਤੋਂ ਮੈਂ ਵਾਰੋ ਵਾਰ ਬਲਿਹਾਰ। ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਹੋ ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ। ਪੇਕੇ ਜਦੋਂ ਜਾਵਾਂ ਮੈਂ, ਉਹ ਪੇਕੇ ਜਦੋਂ ਜਾਵਾਂ ਭਾਬੋ ਹੱਸ ਗਲ ਲਾ ਲਵੇ, ਪੇਕੇ ਜਦੋਂ ਜਾਵਾਂ ਭਾਬੋ ਹੱਸ ਗਲ ਲਾ ਲਵੇ। ਮਾਂ ਬਾਪ ਦੀ ਕਦੇ ਘਾਟ ਨਾ ਰਵੇ, ਮਾਂ ਬਾਪ ਦੀ ਕਦੇ ਘਾਟ ਨਾ ਰਵੇ। ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਹੋ ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ।
ਮੇਰਾ ਚਾਅ ਨਾ ਚੱਕਿਆ ਜਾਵੇ, ਓ ਮੇਰਾ ਚਾਅ ਨਾ ਚੱਕਿਆ ਜਾਵੇ। ਸੰਧਾਰਾ ਲੈ ਕੇ ਵੀਰ ਨਾਲ ਸੋਹਣੀ ਭਾਬੋ ਮੇਰੇ ਘਰ ਆਵੇ। ਸੰਧਾਰਾ ਲੈ ਕੇ ਵੀਰ ਨਾਲ ਸੋਹਣੀ ਭਾਬੋ ਮੇਰੇ ਘਰ ਆਵੇ। ਹੀਰੇ ਮੋਤੀ, ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਹੋ ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ। ਦੁੱਖ ਦੇ ਦੇ ਵੀਰਾ ਮੈਨੂੰ ਸਾਰੇ, ਵੇ ਦੁੱਖ ਦੇ ਦੇ ਵੀਰਾ ਮੈਨੂੰ ਸਾਰੇ, ਕੱਢ ਦੇ ਭੁਲੇਖੇ ਦਿਲ ਵਿੱਚੋਂ, ਕੱਢ ਦੇ ਭੁਲੇਖੇ ਦਿਲ ਵਿੱਚੋਂ, ਨਹੀਂਓ ਚਾਹੀਦੇ ਤੇਰੇ ਮਹਿਲ ਮੁਨਾਰੇ, ਵੇ ਨਹੀਂਓ ਚਾਹੀਦੇ ਤੇਰੇ ਮਹਿਲ ਮੁਨਾਰੇ। ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਹੋ ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ। ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ। ਓ ਵੀਰ ਹੋਣ ਮੇਰੇ ਵੀਰਾਂ ਵਰਗੇ, ਵੀਰ ਹੋਣ ਮੇਰੇ ਵੀਰਾਂ ਵਰਗੇ। ਜੁਗ ਜੁਗ ਜੀਓ ਵੀਰਿਓ, ਮੋਹ ਮਾਪਿਆਂ ਤੋਂ ਵੱਧ ਕਰਦੇ। ਜੁਗ ਜੁਗ ਜੀਓ ਵੀਰਿਓ, ਮੋਹ ਮਾਪਿਆਂ ਤੋਂ ਵੱਧ ਕਰਦੇ। ਹੋ ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ। ਸ਼ੁਕਰ ਕਰਾਂ ਮੈਂ ਉਸ ਰੱਬ ਦਾ, ਓ ਸ਼ੁਕਰ ਕਰਾਂ ਮੈਂ ਉਸ ਰੱਬ ਦਾ, ਬਾਬਲ ਦੀ ਵੇਲ ਵਧੀ, ਵੇਲ ਵਧੀ, ਗੋਦੀ ਵੀਰ ਦੇ ਭਤੀਜਾ ਫੱਬਦਾ, ਨੀ ਗੋਦੀ ਵੀਰ ਦੇ ਭਤੀਜਾ ਫੱਬਦਾ। ਹੋ ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ, ਹੀਰੇ ਮੋਤੀ ਰੱਬ ਨੇ ਨਿਵਾਜ਼ੇ ਨੇ। ਵੀਰਾਂ ਨਾਲ ਪੇਕਿਆਂ ਦੇ, ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ ਨੇ। ਨੀ ਵੀਰਾਂ ਨਾਲ ਪੇਕਿਆਂ ਦੇ ਸਦਾ ਖੁੱਲ੍ਹੇ ਦਰਵਾਜ਼ੇ।